ਸਰ, ਮੇਰਾ ਬਿਜਲੀ ਦਾ ਬਿੱਲ, ਇਹ ਵੀ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆ ਚੁੱਕਿਆ ਹੈ ਸਰ, ਪਿਛਲਾ ਜੋੜ ਜੋੜ ਕੇ। ਪਲੀਜ਼ ਕਿਰਪਾ ਕਰਕੇ ਮੇਰੀ ਮਦਦ ਕੀਤੀ ਜਾਵੇ, ਮੈਂ ਨਹੀਂ ਭਰ ਸਕਦਾ ਸਰ ਬਿੱਲ। ਪਲੀਜ਼ ਪਲੀਜ਼ ਯਾਰ, ਮੇਰੀ ਮਦਦ ਕਰ ਦਿਓ ਪਲੀਜ਼ ਬਾਈ, ਬਾਈ ਪਲੀਜ਼ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ।
ਸਾਡਾ ਬਈ ਮੇਰਾ ਮੁੰਡਾ ਮੰਜੇ ਤੇ ਪਿਆ ਤੇ ਸੱਟ ਲੱਗੀ ਹੋਈ ਐ। ਅਸੀਂ ਕਾਸੇ ਜੋਗਰੇ ਨੇ, ਸਾਡੇ ਕੋਲ ਕੋਈ ਕਮਾਈ ਨਹੀਂ ਹੈਗੀ। ਸਾਡਾ ਬਿੱਲ ਸਾਨੂੰ ਜੁਰਮਾਨਾ ਲਾ ਕੇ ਆਉਂਦਾ ਹੈ, ਜੁਰਮਾਨਾ ਲੱਗ ਕੇ ਆਉਂਦਾ, ਅਸੀਂ ਭਰ ਨਹੀਂ ਸਕਦੇ ਜੀ। ਸਾਨੂੰ ਮਦਦ ਕੀਤੀ ਜਾਵੇ ਜੀ ਇਸੇ ਦੀ, ਜਿਹੜਾ ਮੈਂ ਮੁੰਡੇ ਦਾ ਇਲਾਜ ਕਰਾਉਣਾ ਜੀ ਅਸੀਂ।
ਪਲੀਜ਼ ਸਰ, ਮੇਰੀ ਮਦਦ ਕੀਤੀ ਜਾਵੇ। ਮੈਂ ਆਪ ਜੀ ਦਾ ਕਿਉਂਕਿ ਮੈਂ ਆਪਦੇ ਪਿਤਾ ਜੀ ਦਾ ਸਹਾਰਾ ਬਣ ਸਕਾਂ, ਮੇਰੀ ਮਦਦ ਕੀਤੀ ਜਾਵੇ ਥੋੜ੍ਹੀ। ਮੇਰੇ ਪਿਤਾ ਜੀ ਬਹੁਤ ਜ਼ਿਆਦਾ ਉਹ ਨੇਗੇ, ਉਹ ਕਮਾਈ ਨਹੀਂ ਕਰ ਸਕਦੇ ਵਿਚਾਰੇ, ਬਜ਼ੁਰਗ ਦਿਹਾੜੀਦਾਰ ਬੰਦੇ ਨੇ। ਪਲੀਜ਼ ਮੇਰਾ ਇਲਾਜ ਵੀ ਹੋ ਜਾਏ ਤੇ ਮੇਰੇ
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਜਗਜੀਤ ਵੀਰੇ।
ਜਗਜੀਤ ਸਿੰਘ ਜੀ, ਕੀ ਹਾਦਸਾ ਵਾਪਰਿਆ ਜੀ ਤੁਹਾਡੇ ਨਾਲ?
ਸਰ, ਮੈਂ ਭੱਠੇ ਤੋਂ ਆ ਰਿਹਾ ਸੀਗਾ ਜੀ। ਭੱਠੇ ਤੋਂ ਆਉਂਦੇ ਹੋਏ ਅਚਾਨਕ ਤਾਂ ਗਊ ਮੂਹਰੇ ਆ ਗਈ ਹੈ। ਉਹਦੇ ਵਿੱਚ ਵੱਜਣ ਕਾਰਨ ਮੈਂ ਧੌਣ ਪਾਣ ਮੈਂ ਜੜ ਗਿਆ, ਕਿਉਂਕਿ ਮੇਰਾ ਜੋ ਰੀੜ੍ਹ ਦੀ ਹੱਡੀ ਉਹ ਟੁੱਟ ਗਈ ਸੀ।
ਕਦੋਂ ਹੋਇਆ ਸੀ ਸੜਕ ਹਾਦਸਾ?
ਸਰ, ਅੱਜ 2.5 ਸਾਲ ਪਹਿਲਾਂ ਜੀ।
ਠੀਕ ਹੈ।
ਹਾਂਜੀ।
ਤੇ
2.5 ਸਾਲ ਪਹਿਲਾਂ ਹੋ ਜਾ, ਕਿਉਂਕਿ ਆਪਰੇਸ਼ਨ ਜ਼ਰੂਰ ਹੋਇਆ ਸੀਗਾ, ਚੰਡੀਗੜ੍ਹ ਰੱਖਿਆ ਸੀਗਾ। ਪੰਜਵੇਂ ਦਿਨ ਮੇਰਾ ਜਾ ਕੇ ਕਿਤੇ ਆਪਰੇਸ਼ਨ ਹੋਇਆ ਸੀਗਾ ਜੀ। ਉਦੋਂ ਨੂੰ ਕਿਉਂਕਿ ਨਾੜਾਂ ਸਾਰੀਆਂ ਬਲੋਕ ਹੋ ਚੁੱਕੀਆਂ ਸੀਗੀਆਂ ਜੀ। ਉਹਨਾਂ ਨੇ ਆਪਰੇਸ਼ਨ ਕਰਤਾ ਜੀ, ਮੰਨ ਕੇ ਰੱਖਿਆ ਡੇਢ ਮਹੀਨਾ ਵਾਂਗੂ। ਇਹ ਤੋਂ ਬਾਅਦ ਮੈਨੂੰ ਘਰੇ ਭੇਜ ਛੁੱਟੀ ਕਰਤੀ ਸੀਗੀ ਵੀ ਘਰੇ ਦੇਖਭਾਲ ਕਰ ਲਓ ਹੁਣ। ਜਦੋਂ ਦੇਖਭਾਲ, ਤੁਹਾਨੂੰ ਪਤਾ ਜਿਹੜੇ ਵਾਰ ਜ਼ਖਮ ਹੋ ਗਏ ਜੀ, ਨਾ ਤਾਂ ਕੋਈ ਗੱਦਾ ਸੀ, ਨਾ ਕੋਈ ਹੋਰ ਸੀ ਮੇਰੇ ਕੋਲ ਜੀ, ਕਿਉਂਕਿ ਪਏ ਦੇ ਬੰਦੇ ਇੱਥੋਂ ਲੈ ਕੇ ਥੱਲੇ ਤੱਕ ਡੈਡ ਆ ਜੀ। ਉਹਦੇ ਕਰਕੇ ਸਾਰੇ ਜ਼ਖਮ ਬਹੁਤ ਜ਼ਿਆਦਾ ਹੋ ਗਏ ਸੀਗੇ। ਮੈਂ ਜੋ ਜ਼ਖਮਾਂ ਨੇ ਇੰਨਾ ਪੈਸਾ ਖਰਾਬ ਕਰਤਾ ਜਿੰਨਾ ਵੀ ਕਹਿ ਦੋ ਜੀ।
ਠੀਕ ਹੈ।
ਹਾਂ, ਹੁਣ ਇਹ ਤੱਕ ਹਲੇ ਤੱਕ ਜ਼ਖਮ ਮੇਰੇ ਇੰਨੇ ਜ਼ਿਆਦਾ ਹੋਏ ਪਏ ਨੇ ਜਿੰਨੇ ਵੀ ਕਹਿ ਦੋ ਜੀ।
ਬਿਜਲੀ ਦਾ ਬਿੱਲ ਕਿੰਨਾ ਬਕਾਇਆ ਪਿਆ ਲਗਾਤਾਰ?
ਲਗਾਤਾਰ ਹਾਂ, ਜੁਰਮਾਨਾ ਲੱਗ ਲੱਗ ਕੇ ਬਿੱਲ ਦਾ ਬਿਜਲੀ ਦਾ ਆਈ ਜਾਂਦਾ ਜੀ, ਕਿਉਂਕਿ ਪਹਿਲਾਂ 6 ਮਹੀਨੇ ਮੇਰੇ ਤੋਂ ਬਿੱਲ ਨਹੀਂ ਭਰਿਆ ਗਿਆ ਜੀ। ਇਹ 5000 ਇਕੱਠਾ ਆ ਚੁੱਕਾ ਜੀ, ਉਦੋਂ ਬਾਅਦ ਮੇਰੇ ਤੋਂ ਬਿੱਲ ਨਹੀਂ ਭਰਿਆ ਗਿਆ। ਹੁਣ 14,310 ਰੁਪਏ ਦਾ ਬਿੱਲ ਆ ਚੁੱਕਿਆ ਜੀ ਮੇਰਾ। ਹਾਂਜੀ।
ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਮੈਂ ਚਾਹੁੰਦਾ ਵੀ ਬਸ ਮੇਰੀ ਮਦਦ ਕੀਤੀ ਜਾਵੇ, ਮੈਂ ਆਪਣਾ ਤੋਂ ਮਾੜਾ ਮਾੜਾ ਤੁਰ ਸਕਾਂ ਜੀ, ਹੈ ਨਾ, ਬਿਜਲੀ ਦਾ ਬਿੱਲ ਭਰ ਸਕੀਏ।
ਆਪਦਾ ਕੰਟੈਕਟ ਨੰਬਰ ਸ਼ੇਅਰ ਕਰ ਦੋਗੇ?
ਹਾਂਜੀ, 8284980817, 8284980817।
ਠੀਕ, ਮਦਦ ਹੋਣੀ ਚਾਹੀਦੀ ਤੁਹਾਡੀ।
ਹਾਂਜੀ ਹਾਂਜੀ ਵੀਰ।
ਆਂਟੀ, ਕੀ ਨਾਮ ਆ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸੁਖਵਿੰਦਰ ਕੌਰ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਕੰਬੜਵਾਲ।
ਸੰਗਰੂਰ ਤੋਂ?
ਚੋਂ।
ਠੀਕ ਹੈ। ਕੀ ਗੱਲਬਾਤ ਹੋ ਗਈ ਤੁਹਾਡੇ ਬੇਟੇ ਨਾਲ?
ਇਹਦਾ ਜੀ ਐਕਸੀਡੈਂਟ ਹੋ ਗਿਆ ਤੀ, ਭੱਠੇ ਤੇ ਲੱਗੇ ਹੋਏ ਸੀ, ਕੰਮ ਕਰਦੇ ਸੀ ਭਰਾਈ ਦਾ, ਆਉਂਦੇ ਹਾਂ ਦਾ ਹੱਥਾਂ ਨੇ ਗਊ ਚ ਵੱਜਿਆ ਜੀ।
ਅੱਛਾ ਜੀ।
ਹਾਂ, ਮੋਟਰਸਾਈਕਲ ਤੇ ਸੀ।
ਠੀਕ ਹੈ।
ਹਾਂ ਜੀ।
ਸੋ ਹੁਣ ਸਰੀਰਕ ਤੌਰ ਤੇ ਕਿੰਨੀ ਕੁ ਦਿੱਕਤ ਆ ਰਹੀ ਹੈ ਬੱਚੇ ਨੂੰ? ਅਧਰੰਗ ਹੋ ਗਿਆ, ਕੀ ਹੋ ਗਿਆ?
ਦਰੰਗ ਨੇ ਜੀ, ਇਹਦੀ ਰੀੜ੍ਹ ਦੀ ਹੱਡੀ ਟੁੱਟੀ ਹੈ ਜੀ, ਢੂਹੀ ਦੀ।
ਹੂੰ।
ਹਾਂਜੀ।
ਅੱਛਾ।
ਇਲਾਜ ਬਹੁਤ ਕਰਾਇਆ, ਇਲਾਜ ਆਪਰੇਸ਼ਨ ਵੀ ਹੋਏ ਨੇਗੇ। ਚੰਡੀਗੜ੍ਹ ਰੱਖੇ ਵੀ ਆ 2 ਮਹੀਨੇ ਵਾਂਗੂ, ਡੇਢ ਮਹੀਨੇ ਵਾਂਗੂ ਰੱਖਿਆ ਗਾ।
ਹੂੰ।
ਕੋਈ ਫਾਇਦਾ ਨਹੀਂ।
ਤੇ ਬਿਜਲੀ ਦਾ ਬਿੱਲ ਲਗਾਤਾਰ ਤੁਹਾਡਾ?
ਬਿਜਲੀ ਦਾ ਬਿੱਲ, ਹਾਂਜੀ, ਬਿਜਲੀ ਦਾ ਬਿੱਲ ਸਾਨੂੰ ਲਗਾਤਾਰ ਲੱਗ ਲੱਗ ਕੇ ਆਈ ਜਾਂਦਾ ਗਾ।
ਠੀਕ ਹੈ।
ਜੁਰਮਾਨਾ ਲੱਗੀ ਜਾਂਦਾ ਸਾਨੂੰ, ਆਈ ਜਾਂਦਾ, ਜੁਰਮਾਨਾ ਲੱਗੀ ਜਾਂਦਾ, ਆਈ ਜਾਂਦਾ।
ਕਮਾਈ ਦਾ ਸਾਧਨ ਹੁਣ ਹੈ ਨਹੀਂ?
ਕਮਾਈ ਦਾ ਸਾਧਨ ਕੋਈ ਨਹੀਂ ਹੈਗਾ ਜੀ। ਜੇ ਕਮਾਈ ਦਾ ਸਾਧਨ ਹੋਵੇ, ਅਸੀਂ ਅੱਜ ਨੂੰ ਭਰ ਦਿੰਦੇ। ਭਰ ਦਿੰਦੇ, ਕੋਈ ਕਮਾਈ ਨਹੀਂ। ਇਹੀ ਕਮਾਉਂਦਾ ਤੀ, ਸਾਨੂੰ ਇਹੀ ਲਿਆਉਂਦਾ ਤੀਗਾ ਕਮਾ ਕੇ, ਇਹੀ ਮੰਜੇ ਤੇ ਪਿਆ ਗਾ, ਅਸੀਂ ਬਿੱਲ ਭਰ ਨਹੀਂ ਸਕਦੇ।
ਕੀ ਕੀ ਅਪੀਲ ਕਰਦੇ ਹੋ ਤੁਸੀਂ?
ਹਾਂਜੀ।
ਕੀ ਤੁਸੀਂ ਗੁਹਾਰ ਕੀ ਲਗਾਉਣਾ ਚਾਹੁੰਦੇ ਹੋ?
ਅਸੀਂ ਮਦਦ।
ਠੀਕ।
ਹਾਂਜੀ, ਮਦਦ ਸਾਨੂੰ ਹੋਣੀ ਚਾਹੀਦੀ ਹੈ ਜੀ। ਜੇ ਅਸੀਂ ਬਿੱਲ ਜਮੀ ਨਹੀਂ ਭਰ ਸਕਦੇ, ਸਾਨੂੰ ਬਿੱਲ ਲੱਗ ਲੱਗ ਕੇ ਆਈ ਜਾਂਦਾ, ਲੱਗ ਲੱਗ ਜੁਰਮਾਨਾ ਲੱਗੀ ਜਾਂਦਾ, ਆਈ ਜਾਂਦਾ ਸਾਨੂੰ।
ਠੀਕ ਠੀਕ।
ਬਸ ਇਹ ਵੀ ਇਹਦਾ ਇਲਾਜ, ਮੁੰਡੇ ਦਾ ਇਲਾਜ ਹੋ ਜੇ, ਸਾਨੂੰ ਇਹੀ ਚਾਹੀਦਾ ਜੀ।